ਕੀ ਇਹ ਮੁੰਡਾ ਠੀਕ ਨਹੀਂ ਹੋਆ ਬੜਾ ਲਾਜ ਕਰਾਇਆ ਰ ਮੈਂ ਨਹੀਂ ਠੀਕ ਹੁੰਦਾ ਮੈਂ ਬਥੇਰੀ ਦਵਾਈਆਂ ਲੈ ਕੇ ਦਿੱਤੀਆਂ ਥਾਂ ਥਾਂ ਤੇ ਗਈ ਮੈਂ ਲੈ ਕੇ ਨੂੰ ਪਰ ਨਹੀਂ ਇਹ ਰੇ ਮੈਂ ਦੋਰੇ ਪੰਦੇ ਨੂੰ ਧਮਾਕੀ ਧਮਾਕੀ ਦੋਰੇ ਪੰਦੇ ਤੇ ਐਡਾ ਹੋ ਜਾਂਦਾ ਈ ਖਾਣਾ ਪੀਣਾ ਛੱਡ ਦਿੰਦਾ ਵਿੱਚੋਂ ਪੰਜਾਬ ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ ਦੇਸੀ ਪੰਜਾਬ ਦੇਸੀ ਪੰਜਾਬ ਕਰਦੇ ਹਲਾ ਦੇਖੀ ਮੈਂ ਕਰਦੇ ਹਲਾ ਵੀ ਨਹੀਂ ਇੰਨੇ ਸਹੀ ਹੈਗੇ ਹਾਂਜੀ ਹਾਂਜੀ ਸਾਰਾ ਵੜਾ ਕੀ ਕਰਦਾ ਤੈਹੀ ਕੀ ਕਰਦਾ ਡਿਆੜੀ ਮੈਂ ਤਾਂ ਲੰਨੀ ਹਾਂ ਸਾਰਾ ਤੇ ਕੰਮ ਕਰਦੀ ਹਾਂ ਇਹਦੇ ਮਾਰੇ ਮਚਾਲੇ ਨੂੰ ਮੋਟੇ ਕੁਝ ਨਾ ਕੁਝ ਪਾ ਦੇਤਾ ਬੰਦੇ ਪਾਏ ਵੀ ਨਹੀਂ ਹੁੰਦੇ ਕਦੀ ਭੁੱਖੇ ਰਾਜਣੇ ਕਦੀ ਕਦੀ ਹੁੰਦਾ ਕਦੀ ਨਹੀਂ ਹੁੰਦਾ ਰਸਨ ਮੁਕਾ ਹਾਂ ਖਾਲੇਂ ਦਾ ਕੁਝ ਖਾਂਦਾ ਨਹੀਂ ਨਹੀਂ ਦੁੱਧ ਦਾਨ ਪੀਂਦਾ ਹਾਂ ਨਹੀਂ ਖਾ ਸਕਦਾ ਬਜੇ ਨਹੀਂ ਚੀਜ਼ਾਂ ਲਿਆ ਕੇ ਲਿਆ ਕੇ ਦਿੰਦੀ ਇਹਨੂੰ ਨਹੀਂ ਖਾ ਸਕਦਾ ਨਹੀਂ ਬਚਪਨ ਤਾਂ ਬਚਪਨ ਤਾਂ ਠੀਕ ਸੀਗਾ ਮਾ ਟਟਕੜਾ ਹੀ ਦੋ ਦੋ ਮਹੀਨੇ ਹੀ ਤਾਂ ਦਵਾਈ ਗੁਰੂ ਵਾਈ ਗੁਰੂ ਕਹਿੰਦਾ ਹੀ ਐ ਬਾਅਦੋਂ ਨਹੀਂ ਫਿਰ ਇਹਦੇ ਤੇ ਬਾਕੀ ਦੌਰੇ ਪੈਂਦੇ ਰਹੇ ਹਾਂ। ਕੋਲ ਉਮਰ ਕਿ ਦੀ ਸੀ? ਇਹਦੇ 11 ਸਾਲ। ਲੈ ਕੇ ਗਏ ਡਾਕਟਰ ਦੇ ਕੋਲ। ਹਾਂਜੀ। ਡਾਕਟਰ ਵੀ ਆ ਗਏ। ਡਾਕਟਰ ਨੇ ਜਵਾਬ ਦੇ ਤੱਕਣ ਦਾ ਇਹ ਬਲੌਕ ਹੋ ਗਿਆ ਆਈ। ਇਹਦੇ ਉਹ ਹੱਡੀਆਂ ਦੀ ਮੋਟੀ ਬਣ ਗਈ। ਹਾਂਜੀ। ਕੀ ਕਹਿੰਦੇ ਆ بڑے ਲੋਕੀ ਵੇਖਣ ਦੇ ਕੀ ਕਹਿੰਦੇ ਉਹਨਾਂ ਨੂੰ? ਡਾਕਟਰ ਨੂੰ ਫਿਰ ਦਾਖਲ ਕਰਾਇਆ ਸੀ ਦੋ ਤਿੰਨ ਵਾਰੀ ਮੈਂ। ਮੈਂ ਬੜੇ ਲੋਕੀ ਕੀ ਕਹਿੰਦੇ ਉਹਨਾਂ ਨੂੰ? ਮਦਦ ਕਿਦਾਂ ਦੀ ਜਾਂਦੇ ਆ? ਇਹਨੂੰ ਠੀਕ ਹੋ ਜਾਏ ਵਿਚਾਰਾ ਮੁੰਡਾ, ਆਪਣੇ ਪੈਰਾਂ ਤੇ ਖੜਾ ਹੋ ਜਾਏ। ਬਸ ਇਹੀ ਚਾਹਨੇ ਹਾਂ ਅਸੀਂ ਵੇਖ ਕੇ ਹੁੰਦਾ ਨਹੀਂ ਕਿ ਇਹਨਾਂ ਦੀ ਸੇਵਾ ਕਰਨੀ ਸਾਡੀ ਇਹੀ ਸੇਵਾ ਕਰਨੀ ਹਾਂਜੀ ਚਲੋ ਇਹਦੇ ਵਿਚਾਰੇ ਨਹੀਂ ਬਚ ਜਾਏ ਮੈਂ ਤਾਂ ਕਈ ਵਾਰੀ ਇਹਨਾਂ ਨੂੰ ਦੇਖਦੀ ਤਾਂ ਮਨ ਨੂੰ ਕੁਝ ਹੁੰਦਾ ਵਾ ਇਹ ਠੀਕ ਹੋ ਜੇ ਆਪਣੇ ਪੈਰਾਂ ਤੇ ਖੜਾ ਹੋ ਜੇ ਜਦੋਂ ਲਾਜ਼ਮ ਹੁੰਦੀ ਹੈ ਨਾ ਇਹ ਪਰਮਾਤਮਾ ਕੋ ਸੁੱਖਾ ਸੁਖਾ ਹਾਂਜੀ ਹਾਂਜੀ ਸੁੱਖਾ ਸੁਖੀਆਂ ਬਥੇ ਇਹ ਮੈਂ ਤਾਂ ਜਾਣੀ ਹੈ ਕਿੰਨੇ ਸੁੱਖਾ ਸੁਖ ਕੇ ਲਿਆ ਬੋਤ ਆ ਹਾਂਜੀ ਹਾਂਜੀ ਇਹਦੇ ਤੋਂ ਕੀ ਚੁਕਾ ਹਥੇ ਹੋਰ ਹਿਸਾਬ ਦਾ ਗੁਰਦੁਆਰੇ ਲੈ ਹਮੇ ਮੰਗੇ ਮੁੰਡਾ ਕੋ ਪਰਮਾਦਨਾ ਨੇ ਕੀ ਹੈ ਉਹਨੂੰ ਮਨਜ਼ੂਰੀ ਨਹੀਂ ਆ ਬਿਮਾਰ ਕਰਤਾ ਕੋਈ ਰਿਸ਼ਤੇਦਾਰ ਨਹੀਂ ਆ ਲੱਗੇ ਹਾਂਜੀ ਕੋਈ ਰਿਸ਼ਤੇਦਾਰ ਨਹੀਂ ਆਂਦੇ ਰਹੇ ਹਾਂ ਨਹੀਂ ਕਿਹ ਰਿਸ਼ਤੇਦਾਰ ਨੇ ਬਾਹਰ ਨਹੀਂ ਫੜੀ ਕੇ ਚਲੇ ਇਲਾਜ ਕਰਾ ਦੀਏ ਦਾ ਪੁੱਤ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਅੱਜ ਕੱਲ੍ਹ ਜਵਾਨੇ ਚ ਕੌਣ ਕੀਦਾ ਹਾਂ ਨਹੀਂ ਕੋਈ ਕੀਦਾ ਬੰਦਾ ਏ ਤਕ ਮੜੋ ਖੋ ਬੰਦ ਜਮਾ ਕਿੰਨੇ ਕਿੰਨੇ ਪੈਸੇ ਕਮਾ ਲੈਂਦੇ ਮੈਂ ਕੋਈ ਦਿਨ ਦਾ ਕੋਈ ਨਹੀਂ ਦਿੰਦਾ ਸਾਰੇ ਦਾ ਕੰਮ ਕਰਦੀ ਹਾਂ ਘਰ ਘਰ ਜਾ ਕੇ ਤੁਹਾਨੂੰ ਤਸਰੀ ਨਹੀਂ ਆਉਂਦਾ ਵੇਖ ਕੇ ਪੁੱਤ ਠੀਕ ਨਹੀਂ ਪੈਸੇ ਤੇਰੇ ਮਾਰਕੇ ਕੀ ਕਰਨਾ ਗਿਆ ਓਏ ਆਹ ਦੇ ਦੇ ਨਾ ਥੋੜਾ ਬੋਲ ਦੇ ਦਿੰਦੇ ਨੇ ਨਹੀਂ ਦਿੰਦੇ ਪਾਉਂਦੇ ਕੋਈ ਅੱਛਾ ਕੀ ਏ ਮੁੰਡਾ ਠੀਕ ਨਹੀਂ ਹੋਇਆ ਬੜਾ ਲਾਜ ਕਰਾਇਆ ਦਾ ਮੈਂ ਨਹੀਂ ਠੀਕ ਹੁੰਦਾ ਬੱਚੇ ਦੀ ਦਵਾਈਆਂ ਲੈ ਕੇ ਦਿੱਤੀਆਂ ਥਾਂ ਥਾਂ ਤੇ ਗਈ ਮੈਂ ਲੈ ਕੇ ਨੂੰ ਅਨੇਰੇ ਮੇ ਦੋਰੇ ਪੰਦੇ ਨੂੰ ਦਮਾਕੀ ਦਮਾਕੀ ਦੋਰੇ ਪੰਦੇ ਤੇ ਦਾਅ ਹੋ ਜਾਂਦਾ ਜੀ ਖਾਣਾ ਪੀਣਾ ਛੱਡ ਦਿੰਦਾ ਵਿੱਚੋਂ ਪੰਜਾਬ ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ ਦੇਸੀ ਪੰਜਾਬ ਪੰਜਾਬ ਦੇਸੀ ਪੰਜਾਬ ਕਰਦੇ ਹਲਾ ਦੇਖੀ ਮੈਂ ਕਰਦੇ ਹਲਾ ਵੀ ਨਹੀਂ ਇੰਨੇ ਸਹੀ ਹੈਗੇ ਹਾਂਜੀ ਹਾਂਜੀ ਘਰ ਵਾਲਾ ਕੀ ਕਰਦਾ ਤੁਸੀਂ ਕੀ ਕਰਦੇ ਦਿਹਾੜੀ ਮੈਂ ਤਾਂ ਲਾਨੀ ਹਾਂ ਸਾਰਾ ਤਾਂ ਕੰਮ ਕਰਦੀ ਹਾਂ ਇਹਦੇ ਮਾਰੇ ਬਚਾ ਲੈ ਮੋਟੇ ਕੁਝ ਨਾ ਕੋਈ ਪਾ ਦੇ ਤਾਂ ਬੰਦੇ ਪਾਏ ਵੀ ਨਹੀਂ ਹੁੰਦੇ ਕਦੀ ਕੋਈ ਰਾਜਨ ਕਦੀ ਕਦੀ ਹੁੰਦਾ ਕਦੀ ਨਹੀਂ ਹੁੰਦਾ ਰਾਸ਼ਨ ਮੁਕਾ ਹਾਂ ਖਾ ਲੈਂਦਾ ਕੁਝ ਖਾਂਦਾ ਨਹੀਂ ਦੁੱਧ ਤਾਂ ਪੀਂਦਾ ਹਾਂ ਨਹੀਂ ਖਾ ਸਕਦਾ ਬੱਚੇ ਨਹੀਂ ਚੱਲਿਆ ਆਖ ਲਿਆ ਕਦੀ ਇਹਨੂੰ ਨਹੀਂ ਖਾ ਸਕਦਾ ਨਹੀਂ ਅੱਛਾ ਬਚਪਨ ਤੋਂ ਇਦਾਂ ਹੀ ਹੈ ਬਚਪਨ ਤੋਂ ਠੀਕ ਸੀਗਾ ਮੋਟਾ ਤਕੜਾ ਸੀ ਦੋ ਦੋ ਮਹੀਨੇ ਸੀ ਤਾਂ ਦਵਾਈ ਗੁਰੂ ਵਾਈ ਗੁਰੂ ਕਹਿੰਦਾ ਸੀ ਐ ਬਾਅਦੋਂ ਨਹੀਂ ਫਿਰ ਇਹਨੇ ਤਾਂ ਬਾਕੀ ਦੋ ਰੇ ਪੈਂਦੇ ਰਹੇ ਹਾਂ ਹੋਰ ਉਮਰ ਕਿ ਨਹੀਂ ਸੀ ਇਹਨੇ 11 ਸਾਲ ਲੈ ਕੇ ਗਿਆ ਡਾਕਟਰ ਕੋਲ ਹਾਂਜੀ ਡਾਕਟਰ ਵੀ ਆਂਦੇ ਡਾਕਟਰ ਨੇ ਜਵਾਬ ਦੇ ਤੱਕ ਨਾ ਬਲੌਕ ਹੋ ਗਿਆ ਆ ਇਹਦੇ ਉਹ ਹੱਡੀਆਂ ਦੀ ਮੋਟੀ ਬਣ ਗਈ ਹਾਂਜੀ ਕੀ ਕਹਿੰਦੇ ਆ ਬڑے ਲੋਕੀ ਵੇਖਣ ਦੇ ਕੀ ਕਹਿੰਦੇ ਇਹਨਾਂ ਡਾਕਟਰ ਹੁਣ ਫਿਰ ਦਾਖਲ ਕਰਾਇਆ ਹੀ ਦੋ ਤਿੰਨ ਵਾਰੀ ਮੈਂ ਮੈਂ ਬੜੇ ਲੋਕੀ ਕੀ ਕਹਿੰਦੇ ਉਹਨਾਂ ਨੂੰ ਮਦਦ ਕਿਦਾਂ ਦੇ ਜਾਂਦੇ ਐਨੂੰ ਠੀਕ ਹੋ ਜਾਏ ਵਿਚਾਰਾ ਮੁੰਡਾ ਆਪਣੇ ਪੈਰਾਂ ਤੇ ਖੜਾ ਹੋ ਜਾਏ ਬਸ ਇਹੀ ਚਾਹਨੇ ਹੈ ਇਹ ਵੇਖ ਕੇ ਹੁੰਦਾ ਨਹੀਂ ਕਿ ਇਹਨਾਂ ਨੇ ਸੇਵਾ ਕਰਨੀ ਹੈ ਹੱਡੀ ਐਹੀ ਸੇਵਾ ਕਰਨੀ ਹਾਂਜੀ ਚਲੋ ਇਹ ਨਹੀਂ ਵਿਚਾਰੇ ਨਹੀਂ ਬਚ ਜੇ ਮਾਦਾ ਕਈ ਵਾਰ ਇਹਨੂੰ ਦੇਖ ਨਹੀਂ ਤਾਂ ਮਾਨੂੰ ਕੁਝ ਹੁੰਦਾ ਵਾ ਇਹ ਠੀਕ ਹੋ ਜੇ ਪਰਿਪਾਲਨਾ ਤੇ ਖੜਾ ਹੋ ਜੇ ਜਦੋਂ ਲਾਜ਼ ਹੁੰਦੀ ਹੈ ਨਾ ਇਹ ਬਿਮਾਰਨੋ ਕੋ ਸੁੱਖਾ ਸੁੱਖਦੇ ਹਾਂਜੀ ਹਾਂਜੀ ਬਥੇਰੇ ਮੈਂ ਤਾਂ ਜਾਣੀ ਹੈ ਇਹਨੇ ਸੁੱਖਾ ਸੁੱਕ ਲਈ ਆਪੋ ਆਹ ਹਾਂਜੀ ਹਾਂਜੀ ਕਿੱਥੇ ਸੁੱਕੀ ਸੁੱਕਾ ਇੱਥੇ 40 ਹਿਸਾਬ ਦਾ ਗੁਰਦੁਆਰੇ ਲਈ ਹਮੇ ਮੰਗ ਕੇ ਮੁੰਡਾ ਤਾਂ ਪਰਮਾਤਮਾ ਨੇ ਕੀ ਹੈ ਉਹਨੂੰ ਮਨਜ਼ੂਰੀ ਨਹੀਂ ਆਇਆ ਉਮਾਰ ਕਰਤਾ ਕੋਈ ਰਿਸ਼ਤੇਦਾਰ ਨਹੀਂ ਆਣ ਲੱਗੇ ਹਾਂਜੀ ਕੋਈ ਰਿਸ਼ਤੇਦਾਰ ਨਹੀਂ ਆਂਦੇ ਰਹੇ ਹਾਂ ਨਹੀਂ ਕਿਹ ਰਿਸ਼ਤੇਦਾਰ ਨੇ ਬਾਹ ਨਹੀਂ ਫੜੀ ਕਿ ਚੱਲੇ ਇਲਾਜ ਕਰਾ ਦੀਏ ਦਾ ਪੁੱਤ ਦਾ ਕਾਜ ਕਰਜ ਤੁਹਾਨੂੰ ਪਤਾ ਅੱਜ ਕੱਲ੍ਹ ਜਵਾਨੇ ਚ ਕੌਣ ਕੀ ਦਾ ਹਾਂ ਨਹੀਂ ਕੋਈ ਕੀ ਦਾ ਬੰਦਾ ਅੱਜ ਕੱਲ੍ਹ ਮੜੋ ਖੋਹਣ ਸਮਾਪਾ ਕਿੰਨੇ ਮੈਂ ਆਪ ਹੀ ਹਾਂ ਕਿੰਨੇ ਕੇ ਪੈਸੇ ਕਮਾ ਲੈਂਦੇ ਮੈਂ ਕੋਈ ਦਿੰਦਾ ਕੋਈ ਨਹੀਂ ਦਿੰਦਾ ਸਾਰੇ ਦਾ ਕੰਮ ਕਰਦੀ ਹਾਂ ਘਰ ਘਰ ਜਾ ਕੇ ਤੁਹਾਨੂੰ ਤਰਸ ਨਹੀਂ ਆਉਂਦਾ ਵੇਖ ਕੇ ਪੁੱਤ ਠੀਕ ਨਹੀਂ ਪੈਸੇ ਤੇਰੇ ਮਾਰ ਕੇ ਕੀ ਕਰਨਾ ਗਿਆ ਓਏ ਆ ਦੇ ਦੇ ਨਾ ਥੋੜਾ ਬੋਲ ਦੇ ਦੇ ਨੇ ਨਹੀਂ ਦੇ ਪਾਉਂਦੇ ਕੋਈ